ਘਰੇਲੂ ਔਰਤਾਂ ਲਈ ਕਸਰਤਾਂ। ਘਰੇਲੂ ਔਰਤਾਂ ਅਗਰ ਅੱਜ ਵਾਲੀਆਂ ਛੇ ਕਸਰਤਾਂ ਆਪਣੇ ਰੋਜ਼ਾਨਾ ਜੀਵਨ ਸ਼ੈਲੀ ਦੇ ਵਿੱਚ ਆ ਕਸਰਤਾਂ ਐਡ ਕਰ ਲੈਣਗੀਆਂ ਨਾ, ਤਾਂ ਉਹਨਾਂ ਦੀ ਜ਼ਿੰਦਗੀ ਬੜੀ ਸੁਖਾਲੀ ਹੋ ਜੂਗੀ। ਐਗਜ਼ਾਮਪਲ ਦੇ ਤੌਰ ਤੇ ਘਰੇਲੂ ਔਰਤ ਆਪਣੇ ਸਾਹਮਣੇ ਹੈ, ਸਾਡੇ ਪੇਸ਼ੈਂਟ ਨੇ, ਇਹ ਨਹੀਂ ਹੈ ਵੀ ਕਿਸੇ ਨੂੰ ਅਸੀਂ ਜਾਣ ਕੇ ਖੜਾਇਆ ਹੋਇਆ। ਇਹਨਾਂ ਦਾ ਦੇਖੋ ਗਰਦਨ ਦਾ ਹਾਲ ਦੇਖੋ ਕੀ ਹੋਇਆ ਹੋਇਆ, ਇਹਨਾਂ ਦਾ ਪੋਸਚਰ ਦਾ ਹਾਲ ਦੇਖੋ ਕੀ ਹੋਇਆ ਹੋਇਆ, ਕਿਉਂਕਿ ਸਾਰਾ ਦਿਨ ਇਹ ਘਰ ਦੇ ਵਿੱਚ ਕੰਮ ਕਰਦੇ ਰਹਿੰਦੇ ਨੇ। ਮੰਨਿਆ ਕੰਮ ਜ਼ਰੂਰੀ ਹੈ, ਮੰਨਿਆ ਜ਼ਿੰਮੇਵਾਰੀਆਂ ਜ਼ਰੂਰੀ ਹੈ, ਪਰ ਆਪਾਂ ਨੂੰ ਕਸਰਤਾਂ ਵੀ ਕਰਨੀਆਂ ਚਾਹੀਦੀਆਂ ਨੇ, ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਚਾਹੀਦਾ। ਆਪਣੀ ਸਿਹਤ ਦਾ ਅਗਰ ਆਪਾਂ ਖਿਆਲ ਰੱਖਾਂਗੇ ਤਾਂ ਆਪਾਂ ਇਹੀ ਕੰਮ ਲੰਮੇ ਸਮੇਂ ਲਈ ਕਰ ਸਕਦੇ ਹਾਂ। ਅਗਰ ਆਪਾਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਾਂਗੇ ਤਾਂ ਇਹ ਕੰਮ ਕੱਲ੍ਹ ਨੂੰ ਹੀ ਨਿਬੜਿਆ ਵਾਲੇ, ਕਿਉਂਕਿ ਬਹੁਤ ਔਰਤਾਂ ਦੇ ਦੇਖਿਆ ਜਾਂਦਾ ਹੈ ਕਿ ਲੱਕ ਦਰਦ ਹੋ ਗਿਆ, ਗਰਦਨ ਦਰਦ ਹੋ ਗਿਆ, ਗੋਡੇ ਦਰਦ ਹੋ ਗਿਆ, ਸਭ ਤੋਂ ਜ਼ਿਆਦਾ ਪਾਇਆ ਜਾਂਦਾ। ਜੇ ਆਪਾਂ ਇਸ ਮਾਤਰਾ ਦੀ ਗੱਲ ਕਰੀਏ ਤਾਂ ਸਾਡੇ ਕੋਲ ਸੱਤਰ ਪਰਸੈਂਟ ਔਰਤਾਂ ਆਉਂਦੀਆਂ ਨੇ, ਤੀਹ ਪਰਸੈਂਟ ਮਰਦ ਆਉਂਦੇ ਨੇ। ਜ਼ਿਆਦਾਤਰ ਔਰਤਾਂ ਗੋਡੇ ਦਰਦ ਤੋਂ ਪਰੇਸ਼ਾਨ ਨੇ, ਜ਼ਿਆਦਾਤਰ ਔਰਤਾਂ ਲੱਕ ਦਰਦ ਤੋਂ ਪਰੇਸ਼ਾਨ ਨੇ। ਔਰਤਾਂ ਨੂੰ ਹੀ ਥਾਇਰਾਇਡ ਕਿਉਂ ਹੁੰਦਾ, ਔਰਤਾਂ ਨੂੰ ਹੀ ਬਲੱਡ ਪ੍ਰੈਸ਼ਰ ਕਿਉਂ ਹੁੰਦਾ, ਔਰਤਾਂ ਨੂੰ ਹੀ ਸ਼ੂਗਰ ਕਿਉਂ ਹੁੰਦਾ? ਕਾਰਨ ਨੀਂਦ ਪੂਰੀ ਨਹੀਂ ਕਰਨਾ, ਕੰਮ ਜ਼ਿਆਦਾ ਕਰਨਾ, ਖੁਰਾਕ ਨਹੀਂ ਖਾਣਾ, ਕਸਰਤ ਨਾ ਕਰਨਾ। ਅਗਰ ਆਪਾਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਕਰੀਏ, ਕਿਉਂ ਆਪਾਂ ਨੂੰ ਸ਼ੂਗਰ ਹੋਵੇ, ਕਿਉਂ ਆਪਾਂ ਨੂੰ ਬਲੱਡ ਪ੍ਰੈਸ਼ਰ ਹੋਵੇ, ਕਿਉਂ ਆਪਾਂ ਨੂੰ ਹੋਰ ਦਵਾਈਆਂ ਜ਼ਿਆਦਾ ਖਾਣੀਆਂ ਪੈਣ? ਸੋ ਅੱਜ ਤੋਂ ਤੁਸੀਂ ਅਗਰ ਇੱਕ ਘਰੇਲੂ ਔਰਤ ਹੋ ਔਰ ਤੁਸੀਂ ਵੀ ਚਾਹੁੰਦੇ ਹੋ ਵੀ ਸਾਡਾ ਆਹ ਵਾਲਾ ਹਾਲ ਨਾ ਹੋਵੇ, ਸਾਡਾ ਸਰੀਰ ਬਿਲਕੁਲ ਤੰਦਰੁਸਤ ਰਹੇ, ਤਾਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰੋ, ਨਾਲ ਪ੍ਰੋਪਰ ਨੀਂਦ ਪੂਰੀ ਕਰੋ, ਪ੍ਰੋਪਰ ਆਪਣੀ ਖਾਣ ਪੀਣ ਦਾ ਧਿਆਨ ਰੱਖਣਾ ਸ਼ੁਰੂ ਕਰੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਇੰਸਟਾਗ੍ਰਾਮ ਤੇ ਸਿਹਤ ਦੇ ਪ੍ਰਤੀ ਰੀਲਸ ਪਾਉਂਦੇ ਹਾਂ, ਜੋ ਕਿ ਇੰਸਟਾਗ੍ਰਾਮ ਤੇ ਸਾਡੀਆਂ ਤਿੰਨ ਆਈਡੀਜ਼ ਨੇ, S Hari Singh Sran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ ਦੇ ਨਾਮ ਤੇ। ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਫੇਸਬੁੱਕ ਤੇ ਸਾਡਾ ਪੇਜ ਹੈ। Doctor Gursher Vlogs YouTube channel, Snapchat doctor Gursher Singh Sran, ਜਰੂਰ ਫੋਲੋ ਐਂਡ ਸਬਸਕ੍ਰਾਈਬ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ। ਅਗਰ ਤੁਸੀਂ ਘਰੇਲੂ ਔਰਤ ਹੋ, ਮੈਂ ਇੱਕ ਵਾਰ ਫੇਰ ਕਹਿ ਰਿਹਾ, ਤਾਂ ਆਪਣਾ ਧਿਆਨ ਰੱਖਣਾ ਸ਼ੁਰੂ ਕਰੋ। ਜਦੋਂ ਆਪਣੇ ਤੇ ਕੋਈ ਵਿਪਤਾ ਪੈ ਜਾਂਦੀ ਹੈ, ਆਪਣੇ ਸਰੀਰ ਨੂੰ ਕੁਝ ਹੋ ਜਾਂਦਾ ਹੈ, ਤਾਂ ਉਸ ਸਮੇਂ ਆਪਣੇ ਨਾਲ ਕੋਈ ਨਹੀਂ ਖੜਦਾ। ਸੋ ਆਪਣੇ ਸਰੀਰ ਨੇ ਨਾਲ ਖੜਨਾ ਹੈ। ਅੱਜ ਤੋਂ ਕਸਰਤਾਂ ਸ਼ੁਰੂ ਕਰੋ ਔਰ ਅਗਰ ਤੁਸੀਂ ਇੱਕ ਜ਼ਿੰਮੇਵਾਰ ਔਰਤ ਹੋ ਤਾਂ ਇਹ ਵੀਡੀਓ ਉਹਨਾਂ ਨੂੰ ਜ਼ਰੂਰ ਸਾਂਝੀ ਕਰਨਾ ਜੀ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਸਰਤਾਂ ਤੁਸੀਂ ਇਹ ਸਵੇਰੇ ਉੱਠਣ ਵੇਲੇ ਕਰਨੀਆਂ ਨੇ, ਸ਼ਾਮ ਨੂੰ ਨਹੀਂ ਕਰਨੀਆਂ, ਰਾਤ ਨੂੰ ਨਹੀਂ ਕਰਨੀਆਂ, ਸਵੇਰੇ ਸਵੇਰੇ ਕਸਰਤਾਂ ਕਰਕੇ ਕੰਮ ਨਿਬੇੜ ਦੇਣਾ ਹੈ। ਸਭ ਤੋਂ ਪਹਿਲੀ ਕਸਰਤ ਦੱਸੋ ਕਿਹੜੀ ਹੈ ਕਮੈਂਟ ਕਰਕੇ। ਸਭ ਤੋਂ ਪਹਿਲੀ ਕਸਰਤ ਹੈਗੀ ਹੈ ਆਪਣੀ ਬਟਰਫਲਾਈ ਕਸਰਤ। ਸ਼ੁਰੂ ਸ਼ੁਰੂ ਚ ਜਦੋਂ ਕਰੋਗੇ ਲੱਕ ਦਰਦ ਇਸ ਨਾਲ ਵਧੇਗਾ ਹੀ ਵਧੇਗਾ। ਸੋ ਤੁਸੀਂ ਕੀ ਕਰਨਾ ਵੀ ਲੱਕ ਦਰਦ ਵਧੇ ਨਾ, ਤੁਸੀਂ ਕੰਧ ਦੇ ਨਾਲ, ਦੀਵਾਰ ਦੇ ਨਾਲ, ਕਿਸੇ ਬੈੱਡ ਦੇ ਨਾਲ ਢੋਹ ਲਾ ਲੈਣੀ ਹੈ। ਸਿੱਧੇ ਪੈ ਕੇ ਬੈਠੋ, ਬਟਰਫਲਾਈ ਕਰਨਾ ਐਦਾਂ ਲਗਾਤਾਰ ਇੱਕ ਮਿੰਟ ਪੂਰਾ ਐਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਿਆਲੀ ਤਰਤਾਲੀ ਚੁਤਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ ਇਕਵੰਜਾ ਬਵੰਜਾ ਤਰਵੰਜਾ ਚੁਰੰਜਾ ਪਚਵੰਜਾ ਛਪੰਜਾ ਸਤਵੰਜਾ ਅਠਵੰਜਾ ਉਨਾਹਠ ਸੱਠ ਇਕਾਹਠ ਬਾਹਠ ਤਰੇਹਠ ਸੱਠ। ਸੋ ਇਹ ਤੁਸੀਂ ਪੂਰੀ ਇੱਕ ਮਿੰਟ ਕਰਨੀ ਹੈ। ਇਹ ਹੋਗੀ ਪਹਿਲੀ ਕਸਰਤ ਬਟਰਫਲਾਈ। ਬਸ ਕੋਈ ਰੈਪੀਟੀਸ਼ਨਸ ਨਹੀਂ ਕਰਨੀਆਂ, ਕੁਛ ਨਹੀਂ ਕਰਨੀਆਂ। ਅਗਰ ਤੁਹਾਡੇ ਤੋਂ ਸੱਠ ਸਕਿੰਟ ਨਹੀਂ ਹੋਏਗਾ, ਤੀਹ ਸਕਿੰਟ ਘੱਟੋ ਘੱਟ ਕਰਨਾ ਹੀ ਕਰਨਾ, ਲਗਾਤਾਰ ਕਰਨਾ, ਔਰ ਇਸ ਨੂੰ ਤੁਸੀਂ ਦੋ ਸੈੱਟ ਲਾ ਲੈਣੇ ਆ, ਸੱਠ ਸਕਿੰਟ ਪੂਰੇ ਹੋ ਜਾਣਗੇ। ਪਹਿਲੀ ਕਸਰਤ ਹੋਗੀ ਬਟਰਫਲਾਈ। ਦੂਜੀ ਕਸਰਤ ਕੈਟ ਐਂਡ ਕੈਮਲ, ਮਤਲਬ ਬਿੱਲੀ ਤੇ ਊਂਠ। ਦੇਖੋ ਫਿਗਰ ਆਫ ਫੋਰ ਚ ਆਓ। ਇਹ ਤੁਸੀਂ ਕਸਰਤ ਸਵੇਰੇ ਉੱਠੋ, ਉੱਠ ਕੇ ਫਰੈਸ਼ ਹੋਵੋ, ਪਾਣੀ ਪੂਣੀ ਪੀਓ, ਚਾਹ ਚੂ ਪੀਓ, ਰੋਟੀ ਖਾਣ ਤੋਂ ਪਹਿਲਾਂ। ਬੱਚੇ ਅਗਰ ਸਕੂਲ ਜਾਂਦੇ ਆ ਉਹਨਾਂ ਨੂੰ ਸਕੂਲ ਭੇਜ ਤੋਂ ਪਹਿਲਾਂ, ਉਸ ਤੋਂ ਬਾਅਦ ਸੈਰ ਕਰੋ, ਫਿਰ ਇਹ ਕਸਰਤਾਂ ਕਰੋ। Cat and camel figure of four ਚਾਵਾਂਗੇ, ਮੋਢਿਆਂ ਦੇ ਨੀਚੇ ਹੱਥ ਆ ਜਾਣੇ ਆ ਔਰ ਗੋਡਿਆਂ ਦੇ ਨੀਚੇ ਆਪਣੇ ਔਰ ਚੂਲੇ ਦੇ ਨੀਚੇ ਗੋਡੇ ਆ ਜਾਣੇ। ਸਭ ਤੋਂ ਪਹਿਲਾਂ ਕੈਟ, ਇੱਥੇ ਪੰਜ ਸੈਕਿੰਡ ਹੋਲਡ ਰੱਖਾਂਗੇ। ਇੱਕ, ਹੌਲੀ ਹੌਲੀ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ। ਲੱਕ ਹਵਾ ਚੱਕ ਦੇਣਾ, ਦੇਖੋ ਤੁਸੀਂ ਪੂਰਾ ਹਵਾ 'ਚ ਚੱਕ ਦੇਣਾ ਇਦਾਂ ਕਰਕੇ, ਔਰ ਇੱਥੇ ਤੁਸੀਂ ਪੂਰੇ ਪੰਜ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ। ਫਿਰ ਕੈਟ, ਇੱਕ ਦੋ ਤਿੰਨ ਚਾਰ ਪੰਜ। ਫਿਰ ਕੈਮਲ, ਇੱਕ ਦੋ ਤਿੰਨ ਚਾਰ ਪੰਜ।
ਫਿਰ ਕੈਟ, ਇੱਕ, ਦੋ, ਤਿੰਨ, ਚਾਰ, ਪੰਜ, ਕੈਟ ਕੈਮਲ, ਕੈਟ ਕੈਮਲ। ਇਦਾਂ ਤੁਸੀਂ ਇਸ ਦੇ ਪੰਜ ਸੈੱਟ ਲਾਓ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਹੁਣ ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਆਪਾਂ ਕਰਨਾ ਬ੍ਰਿਜਿੰਗ। ਦੇਖੋ, ਸਿੱਧੇ ਪੈ ਜਾਣਾ ਔਰ ਦੋਨੋਂ ਗੋਡੇ ਮੋੜਨੇ ਆ। ਦੋਨੋਂ ਗੋਡੇ ਮੋੜ ਕੇ ਲੱਕ ਹਵਾ 'ਚ ਚੱਕ ਦੇਣਾ ਔਰ ਇੱਥੇ ਪੂਰੇ ਦਸ ਸੈਕਿੰਡ ਹੋਲਡ। ਦੋਨੋਂ ਹੱਥ ਇੱਥੇ ਵੀ ਰੱਖ ਸਕਦੇ ਆ, ਇੱਥੇ ਵੀ ਰੱਖ ਸਕਦੇ ਆ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੋਨੋਂ ਗੋਡੇ ਮੋੜੋ, ਫਿਰ ਲੱਕ ਹਵਾ ਚੱਕ ਦੋ, ਫਿਰ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੋਨੋਂ ਗੋਡੇ ਮੋੜੋ, ਫਿਰ ਲੱਕ ਹਵਾ ਚੱਕ ਦੋ, ਫਿਰ ਦਸ ਸੈਕਿੰਡ ਹੋਲਡ। ਇਦਾਂ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਕਸਰਤ ਨੰਬਰ ਤਿੰਨ, ਜਿਸ ਨੂੰ ਬ੍ਰਿਜਿੰਗ ਕਿਹਾ ਜਾਂਦਾ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, that is child pose stretch. ਫਿਰ ਤੁਸੀਂ ਫਿਗਰ ਆਫ ਫੋਰ ਚ ਆਉਣਾ, ਦੋਨੋਂ ਗੋਡੇ ਖੋਲ ਦੇਣੇ ਆ। ਸੀਰੀਅਲ ਆਰਡਰ ਇਦਾਂ ਹੀ ਚਾਹੀਦਾ, ਇਹ ਨਹੀਂ ਜਦੋਂ ਤੁਸੀਂ ਕੈਟ ਕੈਮਲ ਕੀਤੀ ਉਸ ਤੋਂ ਬਾਅਦ ਤੁਸੀਂ ਕਸਰਤ ਕਰਨ ਲੱਗ ਜਾਓਗੇ, ਨਹੀਂ, ਸੀਰੀਅਲ ਆਰਡਰ। ਚੌਥੀ ਕਸਰਤ ਹੈ ਤੁਹਾਡੀ ਚਾਈਲਡ ਪੋਜ਼ ਸਟ੍ਰੈਚ। ਬ੍ਰਿਜਿੰਗ ਤੋਂ ਬਾਅਦ ਇਹ ਕਰਨੀ ਹੈ। ਦੋਨੋਂ ਗੋਡੇ ਆਪਾਂ ਖੋਲ ਦੇਣੇ ਆ ਔਰ ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼, ਹੱਥ ਆਪਾਂ ਅੱਗੇ ਲੈ ਜਾਣੇ ਆ ਔਰ ਇਸ ਚਾਈਲਡ ਪੋਜ਼ ਦੇ ਵਿੱਚ ਆਪਾਂ ਸਾਹਮਣੇ ਦੇਖਾਂਗੇ ਤਾਂ ਕਿ ਜਿਹੜੀ ਆਪਣੀ ਸਪਾਈਨ ਹੈ ਉਹ ਵੀ ਸਟ੍ਰੈਚ ਰਹੇ। ਅਗਰ ਇਦਾਂ ਦਰਦ ਹੋਏਗਾ ਤਾਂ ਤੁਸੀਂ ਗਰਦਨ ਨੂੰ ਮੋੜ ਕੇ ਵੀ ਇਦਾਂ ਕਰ ਸਕਦੇ ਹੋ, ਇਦਾਂ ਕਰਕੇ ਦੇਖੋ, ਇਦਾਂ ਰੱਖ ਕੇ ਇੱਥੇ ਤੁਸੀਂ ਹੋਲਡ ਕਰੋ ਦਸ ਸੈਕਿੰਡ ਜਾਂ ਇਦਾਂ ਰੱਖ ਲਓ ਦਸ ਸੈਕਿੰਡ, ਜਿਵੇਂ ਤੁਹਾਨੂੰ ਸੌਖਾ ਲੱਗਦਾ ਉਵੇਂ ਕਰ ਲੈਣਾ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ, ਯਾਨੀ ਕਿ ਕਸਰਤ ਨੰਬਰ ਚਾਰ, ਜਿਸ ਨੂੰ ਚਾਈਲਡ ਪੋਜ਼ ਸਟ੍ਰੈਚ ਕਿਹਾ ਜਾਂਦਾ ਹੈ। ਹੁਣ ਵਧਦੇ ਹਾਂ ਅਗਲੀ ਕਸਰਤ, ਪੰਜਵੀਂ ਕਸਰਤ ਵੱਲ, ਹਾਫ ਕੋਬਰਾ। ਫੁੱਲ ਕੋਬਰਾ ਵੀ ਕਰ ਸਕਦੇ ਹੋ, ਸ਼ੁਰੂਆਤ ਦੇ ਵਿੱਚ ਹਾਫ ਕੋਬਰਾ ਕਰਾਂਗੇ। ਦੋਨੇ ਹੱਥ ਮੋਢਿਆਂ ਦੇ ਥੱਲੇ ਆਉਣਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਇਸ ਕਸਰਤ ਨੂੰ ਵੀ ਤੁਸੀਂ ਘੱਟੋ ਘੱਟ ਸੱਤ ਤੋਂ ਅੱਠ ਵਾਰੀ ਕਰਨਾ ਜੀ। ਹੁਣ ਵਧਦੇ ਹਾਂ ਉਸ ਤੋਂ ਨੈਕਸਟ ਕਸਰਤ, ਯਾਨੀ ਕਿ ਆਖਰੀ ਕਸਰਤ ਵੱਲ, ਜਿਸ ਨੂੰ ਪਲੈਂਕ ਕਿਹਾ ਜਾਂਦਾ ਹੈ। ਪਲੈਂਕ ਸਭ ਤੋਂ ਔਖੀ ਕਸਰਤ ਹੈ, ਪਰ ਜਿਹੜੀ ਤੁਹਾਡੀ ਰੀੜ੍ਹ ਦੀ ਹੱਡੀ ਆ ਨਾ, ਇਹ ਮਜ਼ਬੂਤ ਬਣ ਜਾਏਗੀ, ਲੋਹਾ ਹੀ ਬਣ ਜਾਏਗੀ। ਨਾ ਤੁਹਾਡਾ ਲੱਕ ਦਰਦ ਹੋਊ, ਨਾ ਤੁਹਾਨੂੰ ਐਮ ਆਰ ਆਈ ਕਰਾਉਣੀ ਪਊ, ਨਾ ਤੁਹਾਨੂੰ ਐਕਸ-ਰੇ ਕਰਾਉਣਾ ਪਊ।
ਕਰਨ ਦੀ ਵਿਧੀ ਚੰਗੀ ਤਰ੍ਹਾਂ ਸਮਝਿਓ, ਨਹੀਂ ਫਿਰ ਵੀ ਕੁਝ ਪਤਾ ਲੱਗਿਆ ਤਾਂ ਕਮੈਂਟ ਕਰ ਦੇਣਾ, ਉਹ ਵਿੱਚ ਅਸੀਂ ਉੱਤਰ ਦੇਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਸੋ ਇਸ ਦੇ ਵਿੱਚ ਕੀ ਹੈ, ਦੇਖੋ ਮੋਢਿਆਂ ਦੇ ਹੇਠਾਂ ਆ ਗਏ ਤੁਹਾਡੀਆਂ ਕੂਹਣੀਆਂ, ਦੋਨੋਂ ਹੱਥ ਇਦਾਂ ਫੜ ਲੈਣੇ ਆ, ਗਰਦਨ ਦੀ ਪੋਜੀਸ਼ਨ ਇੱਥੇ ਰਹਿਣੀ ਹੈ, ਇੱਥੇ ਆਏਂ ਨਹੀਂ ਚਾਹੀਦੀ, ਨੀਵੀਂ ਨਹੀਂ ਪਾਈ ਚਾਹੀਦੀ, ਇੱਥੇ ਚਾਹੀਦੀ। ਉਦੋਂ ਬਾਅਦ ਜਿਹੜੇ ਆਪਣੇ ਪੈਰ ਆ ਉਹ ਅੰਦਰ ਮੋੜ ਲੈਣੇ ਆ। ਦੇਖੋ ਇਦਾਂ ਪੈਰ ਅੰਦਰ ਮੋੜ ਲਏ, ਮੂਹਰਲੇ ਪੰਜੇ, ਸ਼ਾਇਦ ਤੁਹਾਨੂੰ ਦਿਖਦੇ ਹੀ ਹੋਣਗੇ, ਜਰਾਬਾਂ ਪਾਈਆਂ ਨੇ ਪਰ ਫਿਰ ਵੀ ਤੁਹਾਨੂੰ ਦੇਖ ਹੀ ਗਏ ਹੋਣੇ। ਉਦੋਂ ਬਾਅਦ ਆਪਾਂ ਲੱਕ ਵੀ ਹਵਾ 'ਚ ਚੱਕਣਾ, ਗੋਡੇ ਵੀ ਹਵਾ 'ਚ ਚੱਕਣੇ ਆ। ਦੇਖੋ ਕੈਮਰਾਮੈਨ ਨੂੰ ਕਹੂੰਗਾ ਬਿਲਕੁਲ ਪਿੱਛੇ ਹੋ ਕੇ ਚੰਗੀ ਤਰ੍ਹਾਂ ਦਿਖਾਇਆ ਜਾਵੇ ਇਸ ਪੋਜੀਸ਼ਨ ਨੂੰ। ਲਓ ਜੀ, ਇੱਥੇ ਇਹ ਆ ਲਓ, ਇੱਥੇ ਪੰਜ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ, then relax, ਬਿਲਕੁਲ ਥੱਲੇ ਇਦਾਂ ਹੋ ਜਾਣਾ। ਇਸ ਕਸਰਤ ਦੇ ਵਿੱਚ ਇਹ ਨਹੀਂ ਵੀ ਲੱਕ ਇੱਥੇ ਆ ਜਾਂ ਇੱਥੇ ਆ, ਨਹੀਂ, ਨਿਊਟਰਲ ਚਾਹੀਦਾ ਇਸ ਜਗ੍ਹਾ ਤੇ। ਫਿਰ ਗਿਣਦੇ ਆ ਪੰਜ, ਇੱਕ ਦੋ ਤਿੰਨ ਚਾਰ ਪੰਜ, then relax ਹੋ ਜਾਣਾ ਇਸ ਪੋਜੀਸ਼ਨ ਦੇ ਵਿੱਚ। ਦੇਖੋ ਧਿਆਨ ਨਾਲ, ਇਦਾਂ ਤੁਸੀਂ ਪੰਜ ਤੋਂ ਦਸ ਸੈਕਿੰਡ, ਪੰਦਰਾਂ ਤੋਂ ਵੀਹ ਸੈਕਿੰਡ ਵੀ ਆਰਾਮ ਕਰ ਸਕਦੇ ਹੋ। ਇਸ ਕਸਰਤ ਦੇ ਵਿੱਚ ਬਹੁਤ ਜ਼ੋਰ ਲੱਗਦਾ ਹੈ। ਫਿਰ ਆਪਾਂ ਮੋਢਿਆਂ ਦੇ ਹੇਠਾਂ ਕੂਹਣੀਆਂ, ਪੈਰ ਅੰਦਰ ਮੋੜੇ ਔਰ ਲੱਕ ਹਵਾ ਚੱਕ ਦੇਣਾ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਅਗਰ ਦਸ ਸੈਕਿੰਡ ਹੋਲਡ ਵੀ ਕਰ ਲਓਗੇ ਉਹ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਇੱਕ ਦੋ ਤਿੰਨ ਚਾਰ ਪੰਜ, then relax. ਅਗਰ ਤੁਸੀਂ ਇਹ ਕਸਰਤ ਕਰਨੀ ਸ਼ੁਰੂ ਕਰਤੀ ਨਾ, ਰੀੜ੍ਹ ਦੀ ਹੱਡੀ ਨੇ ਲੋਹਾ ਹੀ ਬਣ ਜਾਣਾ। ਨਾ ਕਿਤੇ ਡਿਸਕ ਬਲਜ ਹੋਏਗਾ, ਨਾ ਕਿਤੇ ਡਿਸਕ ਸਲਿੱਪ ਹੋਏਗੀ, ਨਾ ਕਿਤੇ ਡਿਸਕ ਹਰਨੀਏਸ਼ਨ ਹੋਏਗੀ, ਕਿਉਂਕਿ ਇਹ ਕਸਰਤਾਂ ਉਹ ਨੇ ਜਿਹੜੀਆਂ ਅਸੀਂ ਆਪਣੀ ਕਲੀਨਿਕ ਤੇ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਨ ਲਈ ਕਰਾਉਂਦੇ ਹਾਂ। ਸੋ ਇਹ ਕਸਰਤਾਂ ਕਰਨੀਆਂ ਨੇ, ਇਸ ਤੇ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਇਓ, ਜ਼ਿਆਦਾ ਨਾ ਲਾਇਓ ਕਿਉਂਕਿ ਫਿਰ ਦਰਦ ਵੱਧ ਸਕਦਾ ਹੈ। ਸੋ ਅਗਰ ਤੁਸੀਂ ਇਹ ਕਸਰਤਾਂ ਸ਼ੁਰੂ ਕਰਤੀਆਂ ਨਾ, ਤੁਹਾਨੂੰ ਨਾ ਤਾਂ ਕੋਈ ਹੋਰ ਬਿਮਾਰੀ ਲੱਗ ਸਕਦੀ ਹੈ। ਸਾਰਾ ਦਿਨ ਤੁਸੀਂ ਜਿੰਨਾ ਮਰਜ਼ੀ ਕੰਮ ਕਰੀ ਚੱਲੋ, ਸਵੇਰੇ ਸਵੇਰੇ ਤੁਹਾਨੂੰ ਦਸ ਤੋਂ ਪੰਦਰਾਂ ਮਿੰਟ ਲੱਗਿਆ ਕਰਨੇ ਆ ਕਸਰਤ ਕਰਨ ਨੂੰ। ਉਸ ਤੋਂ ਬਾਅਦ ਨਾ ਤੁਹਾਨੂੰ ਕਿਤੇ ਕਬਜ਼ ਹੋਣੀ ਆ, ਨਾ ਤੁਹਾਡੇ ਗੋਡੇ ਦੁਖਣੇ, ਨਾ ਤੁਹਾਡੇ ਮੋਢੇ, ਨਾ ਤੁਹਾਡਾ ਲੱਕ, ਨਾ ਤੁਹਾਡੀ ਗਰਦਨ। ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਇਹ ਕਸਰਤਾਂ ਸ਼ੁਰੂ ਕੀਤੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਔਰ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਔਰ ਤੁਸੀਂ ਕਿਹੜੇ ਸ਼ਹਿਰ ਤੋਂ ਹੋ, ਆਪਣੇ ਪਿੰਡ ਦਾ ਨਾਂ, ਆਪਣੇ ਸ਼ਹਿਰ ਦਾ ਨਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਸਾਡੀ ਵੀਡੀਓ ਇੰਨੀ ਦੂਰੋਂ ਕੋਈ ਸਾਨੂੰ ਦੇਖ ਰਿਹਾ ਹੈ। ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਔਰ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਫੇਰ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।